ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਜੀ ਤੁਹਾਡਾ ਮੇਰੇ ਚੈਨਲ 'ਚ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਤੰਦਰੁਸਤ ਹੋਵੋਗੇ। ਵੀਡੀਓ ਸ਼ੁਰੂ ਕਰਨ ਲੱਗੀ ਹਾਂ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਜਿਹੜੇ ਮੇਰੇ ਚੈਨਲ ਤੇ ਨਵੇਂ ਹੋ, ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜੀ। ਵੀਡੀਓ ਦੇਖ ਕੇ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਕੇ ਦੱਸਿਓ। ਦਿਨ ਹੈਗਾ ਅੱਜ ਮੰਗਲਵਾਰ, ਮਾਘੀ ਦਾ ਦਿਨ ਅੱਜ, ਮਾਘੀ ਦਾ ਤਿਉਹਾਰ ਹੈਗਾ। ਮੇਰੇ ਵੱਲੋਂ ਸਾਰੇ ਭੈਣ ਭਰਾਵਾਂ ਨੂੰ ਮਾਘੀ ਦੀਆਂ ਲੱਖ ਲੱਖ ਵਧਾਈਆਂ ਜੀ। ਤੇ ਸਵੇਰ ਦਾ ਸਵਾ ਚਾਰ ਦਾ ਟਾਈਮ ਹੋ ਗਿਆ। ਮੈਂ ਚਾਰ ਵਜੇ ਤੇ ਅਲਾਰਮ ਲਾ ਗਈ ਸੀ, ਲਾ ਕੇ ਪਈ ਸੀਗੀ, ਬਟ ਉੱਠਦੇ ਉੱਠਦੇ ਸਵਾ ਕੁ ਚਾਰ ਹੋ ਗਏ। ਮੈਂ ਧਰੀ ਹੈਗੀ ਚਾਹ, ਪਾਣੀ ਗਰਮ ਹੋ ਗਿਆ। ਅੱਜ ਆਪਾਂ ਕੇਸੀ ਨਹਾਵਾਂਗੇ ਸੁਨੇਹਾ ਸਾਰੇ, ਤਾਂ ਕਰਕੇ ਥੋੜਾ ਘੰਟਾ ਪਹਿਲਾਂ ਉੱਠੀ ਅੱਜ ਮੈਂ। ਪਾਣੀ ਗਰਮ ਕਰਦੀ ਹਾਂ, ਨਾਲ ਮੈਂ ਗੀਜ਼ਰ 'ਚ ਅੱਗ ਮਚਾਉਣੀ ਆ। ਇੱਕ ਮੈਂ ਰਾੜ ਲਾਤਾ, ਉੱਚੀ ਰਾੜ ਦਾ ਹੋ ਜੂਗਾ ਕੁਛ ਪਾਣੀ। ਅੱਜ ਦੇ ਦਿਨ ਨਾ ਸਾਰੇ ਸਾਰੀ ਦੁਨੀਆ ਸੇ ਕੇਸੀ ਇਸ਼ਨਾਨ ਕਰਦੀ ਹੈਗੀ। ਲਾਵਾਂਗੇ ਚਾਹ ਵਾਲਾ ਮਸਾਲਾ। ਮੈਂ ਸਾਰਾ ਸਮਾਨ ਰਗੜ ਕੇ ਰੱਖਿਆ ਹੋਇਆ ਹੈਗਾ, ਮਸਾਲਾ ਬਣਾਇਆ ਹੋਇਆ, ਲੌਂਗ, ਇਲਾਇਚੀਆਂ, ਸੁੰਡ, ਇੱਕ ਕੀ ਸੀਗਾ ਪਤਾ ਨਹੀਂ, ਉਹਦਾ ਨਾਂ ਭੁੱਲ ਗਈ ਮੈਂ। ਚਾਰ ਪੰਜ ਚੀਜ਼ਾਂ, ਸੌਂਫ ਇੱਕ, ਇੱਕ ਕਾੜਾ ਸੀਗਾ। ਸਾਰਾ ਸਮਾਨ ਰਗੜ ਕੇ ਮਸਾਲਾ ਬਣਾਇਆ ਮੈਂ। ਤੇ ਅੱਜ ਆਪਾਂ ਨਹਾਵਾਂਗੇ ਕੇਸੀ, ਸੋਨੇ ਦੇ ਵਾਲ ਕਰਾਂਗੇ। ਅੱਗੇ ਨਾ ਕਹਿੰਦੇ ਹੁੰਦੇ ਆਪਾਂ ਜਦੋਂ ਪਹਿਲਾਂ ਨਹਾਉਂਦੇ ਹੁੰਦੇ, ਛੋਟੇ ਹੁੰਦੇ, ਮਾਵਾਂ ਕਹਿੰਦੀਆਂ ਸੋਨੇ ਦੇ ਵਾਲ ਕਰ ਲਓ ਸੁਨੇਹਾ ਉੱਠ ਕੇ, ਹੱਸਣ ਲੱਗ ਜਾਂਦੇ ਜਦੋਂ। ਫਿਰ ਜਿਹੜਾ ਸਾਰਿਆਂ ਨਾਲੋਂ ਪਹਿਲਾਂ ਕਹਿੰਦਾ ਹੁੰਦਾ ਉਹਨੂੰ ਕਹਿੰਦੇ ਸੋਨੇ ਦੇ ਵਾਲ ਹੋ ਗਏ। ਆਪਾਂ ਨਿਆਣੇ ਹੁੰਦੇ ਸੀ ਉਦੋਂ ਉੱਠਦੇ ਨਾ ਕਹਿੰਦੇ ਉੱਠ ਖੜ੍ਹ, ਤੇਰੇ ਚਾਂਦੀ ਦੇ ਬਣਨਗੇ, ਨਹੀਂ ਸੋਨੇ ਦੇ ਕਰ ਲਾ। ਜਿਹੜਾ ਦਿਨ ਚੜ੍ਹੇ ਨਹਾਉਂਦਾ ਉਹਨੂੰ ਕਹਿੰਦੇ ਤੇਰੇ ਤਾਂ ਲੋਹੇ ਦੇ ਬਣੇ ਨੇ। ਬਾਹਲੇ ਬਾਹਲਾ ਹੱਸਦੇ ਅੱਗੇ ਤਾਂ ਪਹਿਲਾਂ ਤਾਂ ਕਹਿੰਦੇ ਤੇਰੇ ਨਹੀਂ ਸੋਨੇ ਦੇ ਬਣੇ ਹੈਗੇ, ਤੂੰ ਤਾਂ ਕਵੇਲੇ ਨਹਾਤਾ ਦਿਨ ਚੜ੍ਹੇ, ਤੇਰੇ ਤਾਂ ਲੋਹੇ ਦੇ ਬਣ ਗਏ। ਸੋਨੇ ਦੇ ਵਾਲ ਕਰਾਂਗੇ ਅੱਜ ਆਪਾਂ ਵੀ।
ਅੱਗੇ ਨਾ ਮੈਂ ਪੰਜ ਵਜੇ 'ਤੇ ਅਲਾਰਮ ਲਾਉਣੀ ਹੁੰਦੀ ਹਾਂ, ਬਸ ਸਵਾ ਪੰਜ, ਸਾਢੇ ਪੰਜ ਹੋ ਜਾਂਦੇ ਉੱਠਦੀ ਨੂੰ। ਅਲਾਰਮ ਵੱਜਣ ਸਾਰ ਤਾਂ ਉੱਠਿਆ ਨਹੀਂ ਜਾਂਦਾ ਹੈਗਾ। ਅੱਜ ਮੈਂ ਚਾਰ 'ਤੇ ਲਾਇਆ ਸੀਗਾ, ਬਸ ਸਵਾ ਕੁ ਚਾਰ ਹੋ ਗਏ। ਉਹ ਤਾਂ ਨਹੀਂ ਜਾਇਆ ਜਾਂਦਾ ਹੈਗਾ ਕਿ ਗੁਰੂ ਘਰ ਜਾ ਕੇ ਆਵਾਂਗੇ ਕਿਸੇ ਇਸ਼ਨਾਨ ਕਰਕੇ। ਰੋਜ਼ ਤਾਂ ਬਸ ਬਥੇਰਾ ਸਲਾਹ ਜਿਹੀ ਬਣਾਉਂਦੀ ਹਾਂ ਮੈਂ ਅਤੇ ਹਰਮਨ ਵੀ ਜਾਇਆ ਕਰੀਏ, ਜਾਇਆ ਕਰੀਏ, ਬਸ ਉੱਠਿਆ ਨਹੀਂ ਜਾਂਦਾ ਹੈਗਾ ਸਵੇਰੇ, ਔਖਾ ਹੋ ਜਾਂਦਾ। ਪਾਣੀ ਗਰਮ ਕਰਨਾ, ਸਵੇਰੇ ਸੁਨੇਹਾ ਨਹਾਉਣਾ ਜਾਂ। ਪਿਛਲੇ ਸਾਲ ਤਾਂ ਅਸੀਂ ਮਾਘੀ ਤੋਂ ਜਾਣ ਲੱਗ ਗਈਆਂ ਸੀ, ਫਿਰ ਹਟੀਆਂ ਨਹੀਂ ਸੀਗੀਆਂ ਨਾ, ਹਰ ਰੋਜ਼ ਹੀ ਨਹਾ ਕੇ ਵਗ ਜਾਂਦੀਆਂ ਸੀਗੀਆਂ, ਫਿਰ ਆਦਤ ਜਿਹੀ ਬਣ ਗਈ ਸੀ ਵਧੀਆ। ਲਓ ਜੀ, ਚਾਹ ਉਬਲ ਗਈ। ਚਾਹ ਬਣਾ ਕੇ ਰੱਖ ਦੂੰਗੀ ਪਹਿਲਾਂ ਮੈਂ, ਅੱਗ ਮਚਾਉਣੀ ਹੈ ਪਹਿਲਾਂ, ਫਿਰ ਪੀਊਂਗੀ। ਲਓ ਜੀ, ਇੱਥੇ ਟਾਈਮ ਹੋ ਗਿਆ ਸੀਗਾ ਸੱਤ ਕੁ ਵਜੇ ਦਾ ਅਤੇ ਇੱਥੇ ਮੈਂ ਲੱਗੀ ਸੀਗੀ ਸੰਭਰਨ। ਗੁਰੂ ਘਰ ਆਪਾਂ ਜਾ ਆਏ ਸੀਗੇ ਅਤੇ ਮੈਂ ਨਹਾ ਲਈ ਸੀ, ਹਰਮਨ ਅਤੇ ਡੈਡੀ ਅਸੀਂ ਤਿੰਨੇ ਨਹਾ ਲਏ ਸੀਗੇ। ਬਸ ਜੋਤ ਰਹਿ ਗਿਆ ਸੀ ਇਕੱਲਾ, ਜੋਤ ਨਹਾਉਣ ਲੱਗ ਰਿਹਾ ਸੀਗਾ, ਉਹਨੂੰ ਵੀ ਮੈਂ ਪਾਣੀ ਪਾਤਾ ਸੀ, ਉਹ ਥੋੜ੍ਹਾ ਦਿਨ ਚੜ੍ਹੇ ਨਹਾਤਾ ਸੀਗਾ। ਅਤੇ ਇਹ ਮੈਂ ਲੱਗ ਗਈ ਸੀ ਇੱਥੇ ਸੰਭਰਨ। ਇੱਥੇ ਫਿਰ ਨਾ ਇੱਕ ਪ ਪਤੀਲਾ ਮੈਂ ਇੱਧਰ ਵੀ ਰੱਖਿਆ ਸੀਗਾ ਚੁੱਲ੍ਹੇ 'ਤੇ ਗਰਮ, ਤਾਂ ਕਰਕੇ ਪੱਤਿਆਂ ਦਾ ਕੂੜਾ ਜਿਹਾ ਖਿੰਡ ਗਿਆ ਸੀਗਾ ਛਟੀਆਂ ਦਾ। ਇਹ ਸਾਰਾ ਵਿਹੜਾ ਇੱਧਰੋਂ ਸੰਭਰਤਾ ਸੀਗਾ ਮੈਂ। ਜੋਤ ਨਹਾਈ ਜਾਂਦਾ ਸੀਗਾ, ਫਿਰ ਮੈਂ ਕਿਹਾ ਚੱਲ ਇਹਦੇ ਵੀ ਨਹਾਉਂਦੇ ਨਹਾਉਂਦੇ ਮੈਂ ਇੰਨਾ ਕੁ ਸੰਭਰਨ ਦਾ ਕੰਮ ਨਿਬੇੜ ਦਿਆਂ। ਜੇ ਗੋਹੇ ਕੰਨੀ ਲੱਗੂਗੀ ਤਾਂ ਫਿਰ ਅੱਧ ਵਿਚਾਲਾ ਹੋਊ, ਗੋਹਾ ਡਿੱਗਣਾ ਨਹੀਂ ਓਨੇ ਟਾਈਮ 'ਚ। ਫਿਰ ਇਹਦੇ ਵਾਲ ਫਰੋਲਣੇ ਸੀਗੇ ਸਿਰੇ ਤੋਂ। ਨਹਾਉਣ ਤਾਂ ਹੁਣੇ ਲੱਗ ਗਿਆ ਵਧੀਆ, ਆਪੇ ਨਹਾ ਲੈਂਦਾ ਹੈਗਾ, ਵਧੀਆ ਨਖੇਰ ਲੈਂਦਾ ਸਿਰ। ਸਾਲ ਵਾਂਗੂ ਹੋ ਗਿਆ ਆਪੇ ਨਹਾਉਂਦਾ ਇਹ ਹੁਣ ਤਾਂ। ਬਸ ਸ਼ੈਂਪੂ ਤੇ ਇੱਕ ਪੁੜੀ ਵੱਧ ਲਾ ਦਿੰਦਾ ਹੈਗਾ, ਪਰ ਵਧੀਆ ਨਖੇਰ ਲੈਂਦਾ ਸਿਰ ਨੂੰ ਤਾਂ। ਪਾਣੀ ਅਤੇ ਸ਼ੈਂਪੂ ਵੱਧ ਲਾ ਲਾਉਂਦਾ ਫਿਰ ਇਹ ਪਾਣੀ ਵੱਧ ਡੋਲਦਾ, ਪਰ ਵਧੀਆ ਨਖੇਰਨ ਲੱਗ ਗਿਆ। ਅਤੇ ਫਿਰ ਬਸ ਸੰਭਰ ਕੇ ਮੈਂ ਆ ਗਈ ਸੀਗੀ ਅੰਦਰ। ਇਹ ਕਹਿੰਦਾ ਮੈਨੂੰ ਹੀਟਰ ਲਾ ਕੇ ਦੇ, ਮੈਨੂੰ ਠੰਡ ਲੱਗਦੀ ਹੈ ਮੰਮੀ। ਫਿਰ ਮੈਂ ਇਹਨੂੰ ਲਾਤਾ ਸੀਗਾ ਇੱਧਰ ਹੀਟਰ। ਉਸ ਤੋਂ ਬਾਅਦ ਮੈਂ ਇਹਦੇ ਕੱਪੜੇ ਲਿਆਉਂਦੀ ਸੀਗੀ।
ਅਤੇ ਇਸ ਤੋਂ ਬਾਅਦ ਫਿਰ ਆਪਾਂ ਨਹਾਉਣ ਧੋਣ ਦਾ ਨਿਬੇੜ ਕੇ ਆਪਣੀ ਟੂਟੀ ਆ ਗਈ ਸੀਗੀ ਅੱਜ ਸੁਨੇਹੀ, ਪਹਿਲਾਂ ਹੋਣੀ ਸੀ ਇੱਧਰ ਸਾਡੇ ਵਾਲੇ ਪਾਸੇ ਅੱਜ। ਅਤੇ ਮੈਨੂੰ ਪਹਿਲਾਂ ਹੀ ਹੈਗਾ ਸੀਗਾ ਵੀ ਅੱਜ ਆਪਾਂ ਮੱਝਾਂ ਨੂੰ ਵੀ ਨਵਾਵਾਂਗੇ। ਮੱਝਾਂ ਨੂੰ ਘੱਟੋ ਘੱਟ ਵੀਹ ਬਾਈ ਦਿਨ ਹੋ ਗਏ ਸੀਗੇ ਨਵਾਈਆਂ ਨੂੰ। ਪਹਿਲਾਂ ਝੜ ਜਾ ਰਿਹਾ, ਫਿਰ ਠੰਡ ਬਹੁਤ ਜ਼ਿਆਦਾ ਹੋ ਗਈ ਸੀਗੀ। ਜਦੋਂ ਪਹਿਲਾਂ ਮੀਂਹ ਜਿਹਾ ਪੈ ਗਿਆ ਉਦੋਂ ਨਵਾਈਆਂ ਸੀ ਅਸੀਂ ਮੱਝਾਂ। ਉਸ ਦਿਨ ਅਸੀਂ ਮੱਝਾਂ ਨਵਾਤੀਆਂ, ਉਸ ਦਿਨ ਮੀਂਹ ਪੈ ਆ ਗਿਆ ਸੀਗਾ, ਉਦੋਂ ਦੀਆਂ ਨਵਾਈਆਂ ਹੋਈਆਂ ਸੀ। ਬਹੁਤ ਠੰਡ ਹੋ ਗਈ ਸੀ ਫਿਰ, ਬਸ ਬਾਹਰ ਬੰਦੇ ਬੰਨੇ ਆਉਂਦੇ ਸੀਗੇ ਮੱਝਾਂ ਨੂੰ, ਅਤੇ ਫਿਰ ਕੋਈ ਹਿਸਾਬ 'ਚ ਨਹੀਂ ਆਉਂਦੀ ਸੀਗੀ ਗੱਲ। ਫਿਰ ਟੂਟੀ ਵੇਲੇ ਕੁ ਵੇਲੇ ਜੇ ਆਉਂਦੀ ਸੀਗੀ, ਜੇ ਸਵੇਰੇ ਸੁਨੇਹਾ ਨਵਾਉਂਦੇ ਸੀ ਟੂਟੀ ਆਈ ਤੋਂ ਤਾਂ ਠੰਡ ਹੁੰਦੀ ਸੀ, ਬਸ ਫਿਰ ਇੰਨੇ ਬਾਹਰ ਕੱਢ ਦਿੰਦੇ ਸੀ ਮੱਝਾਂ ਨੂੰ। ਫਿਰ ਤਿੰਨ ਵਜੇ ਆਉਂਦੀਆਂ ਨੇ ਘਰੇ, ਫਿਰ ਉਦੋਂ ਠੰਡ ਹੋ ਜਾਂਦੀ ਹੈ ਜਦੋਂ ਨਵਾਉਂਦੇ ਹਾਂ। ਅਤੇ ਫਿਰ ਮੈਂ ਅੱਜ ਨਵਾਈਆਂ, ਟੂਟੀ ਆ ਗਈ ਸੀਗੀ ਅਤੇ ਆਪਾਂ ਅੱਜ ਫਿਰ ਬਾਹਰ ਕੱਢੀ ਨਹੀਂ ਸੀਗੀਆਂ। ਟੂਟੀ ਤਾਂ ਆ ਗਈ ਸੀਗੀ ਆਪਣੇ ਸਾਢੇ ਕੁ ਅੱਠ ਵਜੇ, ਸਾਢੇ ਅੱਠ ਵਜੇ ਟੂਟੀ ਆ ਗਈ ਸੀ। ਰੋਟੀ ਹਜੇ ਆਪਾਂ ਬਣਾਈ ਨਹੀਂ ਸੀ। ਗੋਹੇ ਕੂੜੇ ਦਾ ਨਿਬੇੜ ਕੇ ਮੈਂ ਹੇਠੋਂ ਸੰਭਰ ਕੇ ਇੰਨੇ ਨੂੰ ਆ ਗਈ ਸੀ ਟੂਟੀ। ਫਿਰ ਮੈਂ ਮੱਝਾਂ ਨੂੰ ਵੀ ਨਵਾਤਾ ਸੀ। ਬਹੁਤ ਖਰਾਬ ਹੋਇਆ ਪਿਆ ਸੀਗਾ ਮੱਝਾਂ ਦਾ ਪਿੰਡਾ, ਹੁਣ ਤਾਂ ਟਿਕਦੀਆਂ ਨਹੀਂ ਸੀਗੀਆਂ, ਖੁਰਕ ਕਰਦੀਆਂ ਸੀਗੀਆਂ। ਅਤੇ ਨਵਾਉਂਦਿਆਂ ਤੋਂ ਵੀ ਅੱਜ ਇਹ ਬਹੁਤ ਜ਼ਿਆਦਾ ਟੱਪ ਰਹੀਆਂ ਸੀ, ਪਤਾ ਨਹੀਂ ਵੀ ਬਾਹਲੇ ਦਿਨਾਂ ਤੋਂ ਨਵਾਈਆਂ ਕਰਕੇ ਆਰਾਮਦਾਰੀ ਆਉਂਦੀ ਸੀਗੀ, ਤਾਂ ਕਰਕੇ ਫਿਰ ਪਸ਼ੂ ਟੱਪਣ ਲੱਗ ਜਾਂਦੇ ਜਦੋਂ ਆਰਾਮਦਾਰੀ ਆਉਣ ਲੱਗ ਜੇ। ਅਤੇ ਪਾਣੀ ਵਧੀਆ ਨਿੱਘਾ ਨਿੱਘਾ ਪਾਣੀ ਆਉਂਦਾ ਸੀ ਟੂਟੀ ਦਾ, ਭਾਫਾਂ ਨਿਕਲਦੀਆਂ ਸੀ ਪਾਣੀ 'ਚੋਂ, ਠੰਡਾ ਨਹੀਂ ਲੱਗਦਾ ਸੀ ਵਧੀਆ ਨਵਾਉਣ ਮੱਝਾਂ ਨਹਾਉਣ ਨੂੰ। ਮੈਂ ਸਾਰੀਆਂ ਨੂੰ ਪਹਿਲਾਂ ਇੱਕ ਵਾਰੀ ਗਿੱਲੀਆਂ ਕਰ ਲਈਆਂ ਸੀਗੀਆਂ, ਫਿਰ ਵੀ ਉੱਗਲ ਜੇ ਜਾਂਦਾ ਗਾ ਰੇਤਾ ਰਾਵਾ ਜਿਹਾ, ਫਿਰ ਵਧੀਆ ਨਵਾਈਆਂ ਜਾਂਦੀਆਂ ਨੇ। ਇਹਨਾਂ ਮੈਂ ਬੋਰੀ ਦਾ ਟੋਟਾ ਜਿਹਾ ਵੱਢਿਆ ਹੋਇਆ ਗਾ, ਇਹਦੇ ਨਾਲ ਵਧੀਆ ਰਗੜੀਆਂ ਜਾਂਦੀਆਂ ਨੇ, ਜਲਦੀ ਨਵਾਈਆਂ ਜਾਂਦੀਆਂ ਇਹਦੇ ਨਾਲ। ਮੱਝਾਂ ਨੂੰ ਬਹੁਤ ਆਰਾਮਦਾਰੀ ਆਉਂਦੀ ਸੀਗੀ ਅੱਜ। ਇੱਕ ਤਾਂ ਪਾਣੀ ਨਿੱਘਾ ਸੀ, ਇੱਕ ਦਿਨ ਜ਼ਿਆਦਾ ਹੋ ਗਏ ਸੀਗੇ, ਪੂਛਾਂ ਚੱਕ ਚੱਕ ਕੇ ਖੜ ਖੜਦੀਆਂ ਸੀਗੀਆਂ ਮੂਹਰੇ। ਅਤੇ ਪਾਣੀ ਵੀ ਪਿਆਤਾ ਸੀ ਆਪਾਂ ਨਾਲ ਦੀ ਨਾਲ, ਵਧੀਆ ਪੀਣ ਵਾਲਾ ਪਾਣੀ ਸੀ ਨਿੱਘਾ।
ਅਤੇ ਨਾਲ ਹੀ ਧੋਤਾ ਸੀਗਾ ਫਰਸ਼। ਫਰਸ਼ ਨੂੰ ਵੀ ਬਹੁਤ ਦਿਨ ਹੋ ਗਏ ਸੀ ਧੋਤੇ ਨੂੰ। ਮੱਝਾਂ ਨਵ੍ਹਾਉਣ ਤੋਂ ਬਾਅਦ ਇੱਕ ਵਾਰੀ ਵਿੱਚ ਦੀ ਫਰਸ਼ ਤਾਂ ਆਪਾਂ ਧੋਤਾ ਸੀਗਾ, ਮੱਝਾਂ ਦੇ ਬਾਹਰ ਜਾਣ ਤੋਂ ਬਾਅਦ ਜ਼ਿਆਦਾ ਖਰਾਬ ਹੋ ਜਾਂਦਾ, ਫਿਰ ਬਾਹਲਾ ਜੰਮ ਜਾਂਦਾ ਹੈਗਾ। ਅਤੇ ਅੱਜ ਵੀ ਬਹੁਤ ਜੰਮਿਆ ਪਿਆ ਸੀਗਾ ਫਰਸ਼ 'ਤੇ ਗੋਹਾ ਜਿਹਾ, ਅਤੇ ਸਾਰਾ ਵਧੀਆ ਚੰਗੀ ਤਰ੍ਹਾਂ ਧੋਤਾ ਸੀ ਅੱਜ ਮੈਂ। ਘੰਟਾ ਡੇਢ ਘੰਟਾ ਲੱਗ ਗਿਆ ਸੀਗਾ ਮੈਨੂੰ ਮੱਝਾਂ ਨਵ੍ਹਾਉਣ 'ਤੇ ਮੱਝਾਂ ਨਵ੍ਹਾਉਣ 'ਤੇ ਅਤੇ ਫਰਸ਼ ਧੋਣ 'ਤੇ। ਅਤੇ ਮੱਝਾਂ ਤਾਂ ਅੱਜ ਫਿਰ ਸੁਸਰੀ ਵਾਂਗੂ ਬੈਠ ਗਈਆਂ ਸੀ ਆਰਾਮਦਾਰੀ ਨਾਲ। ਅਤੇ ਫਿਰ ਮੈਂ ਜ਼ਿਆਦਾ ਭਿੱਜ ਜੇ ਗਈ ਸੀਗੀ, ਮੈਨੂੰ ਠੰਡ ਲੱਗਣ ਲੱਗ ਗਈ। ਫਿਰ ਰੋਟੀ ਹਰਮਨ ਨੇ ਬਣਾ ਲਈ ਸੀ ਉੱਧਰੋਂ, ਉਹਨੇ ਪੋਚਿਆਂ ਦਾ ਪਹਿਲਾਂ ਨਿਬੇੜਤਾ ਸੀ ਅੱਜ। ਇਹ ਜੋਤ ਲੈ ਕੇ ਆ ਗਿਆ ਸੀਗਾ ਸਕੂਟਰੀ ਖੇਤੋਂ ਲਬੇੜ ਕੇ। ਇਹ ਫਰਸ਼ 'ਤੇ ਡੋਲ ਪਾਉਂਦੀ ਸੀਗੀ ਮੈਂ ਪੈਪ ਨਾਲ ਪਾਣੀ, ਨਾਲ ਦੀ ਨਾਲ ਫਿਰ ਮੈਂ ਸਕੂਟਰੀ ਦੇ ਟਾਇਰਾਂ 'ਤੇ ਵੀ ਮਾਰਤਾ। ਇਸ ਤੋਂ ਬਾਅਦ ਅਸੀਂ ਇੱਥੇ ਲੱਗ ਗਏ ਸੀਗੇ ਤੇਲ ਲਾਉਣ ਮੱਝਾਂ ਦੇ ਸਿੰਗਾਂ 'ਤੇ। ਆਰਾਮਦਾਰੀ ਨਾਲ ਬੈਠੀਆਂ ਸੀਗੀਆਂ ਅੱਜ ਤਾਂ, ਉੱਠਦੀਆਂ ਵੀ ਨਹੀਂ ਸੀ। ਜੋਤ ਕਹਿੰਦਾ ਐਂ ਲਾਉਂਦੇ ਹੁੰਦੇ ਆ ਤੇਲ, ਹੱਥ ਪਾ ਕੇ, ਹੱਥ 'ਚ ਸਾਰਾ ਸਿੰਗ ਪਾ ਕੇ। ਕਹਿੰਦਾ ਮੈਂ ਲੈ ਮੈਂ ਲਾਉਣਾ। ਮੈਂ ਕਿਹਾ ਨਵ੍ਹਾਉਣ ਵੇਲੇ ਤਾਂ ਕੋਈ ਲਵੇ ਨਹੀਂ ਲੱਗਿਆ, ਪਾਣੀ ਤੋਂ ਡਰਦੇ ਨੇ। ਅਤੇ ਮੈਂ ਵੀ ਸਾਰੀ ਭਿੱਜ ਗਈ ਸੀ, ਫਿਰ ਮੈਨੂੰ ਕੱਪੜੇ ਵੀ ਹੋਰ ਬਦਲਣੇ ਪਏ। ਜਿੰਨਾ ਚਿਰ ਫਿਰ ਗਿੱਲੇ ਕੱਪੜੇ ਜੇ ਰਹਿਣ ਨਾ, ਫਿਰ ਠੰਡ ਚੜ੍ਹੀ ਜਾਂਦੀ ਹੈ। ਇਹ ਝੋਟੀ ਨਾ ਬਾਹਲੀ ਆਰਾਮਦਾਰੀ ਨਾਲ ਪਈ ਸੀਗੀ, ਮੱਲੋ ਮੱਲੀ ਤੇਲ ਲਾਉਂਦਾ ਸੀ ਜੋਤ ਖਿੱਚ ਖਿੱਚ ਕੇ, ਉੱਠਦੀ ਨਹੀਂ ਸੀਗੀ ਇਹ। ਅਸੀਂ ਉਠਾਉਂਦੇ ਸੀ ਇਹਨੂੰ ਖਿੱਚ ਕੇ, ਸਿੰਗ ਨਾਲ ਲਾਈ ਬੈਠੀ ਸੀਗੀ। ਆਰਾਮਦਾਰੀ ਵਾਲੀ ਆ ਗਈ ਨਾ ਅੱਜ ਮੱਝਾਂ ਨੂੰ, ਮੌਜ ਨਾਲ ਬੈਠੀਆਂ ਸੀ। ਦਿਨ ਵੀ ਸੋਹਣਾ ਸੀਗਾ ਅੱਜ, ਨਿੱਘਾ ਸੀ ਦਿਨ। ਸਵੇਰੇ ਸਵੇਰੇ ਤਾਂ ਠੰਡ ਜਿਹੀ ਸੀ ਜਦੋਂ ਨਵ੍ਹਾਈਆਂ, ਉਸ ਤੋਂ ਬਾਅਦ ਤਾਂ ਫਿਰ ਵਧੀਆ ਧੁੱਪ ਨਿਕਲ ਆਈ ਸੀਗੀ। ਇੱਥੇ ਆਪਣੇ ਸੇਕ ਜਿਹਾ ਵਧੀਆ ਆਉਂਦਾ ਥੋੜ੍ਹਾ ਜਿਹਾ, ਪਿਛਲੇ ਪੈਰ ਡੱਬ ਜਿਹਾ ਵੀ ਧੁੱਪ ਦਾ ਆ ਜਾਂਦਾ ਹੈਗਾ। ਵਧੀਆ ਆਪਣਾ ਸਾਰਾ ਫਰਸ਼ ਅੱਜ ਸੁੱਕ ਗਿਆ, ਮੱਝਾਂ ਵਧੀਆ, ਸਾਰਾ ਕੰਮ ਨਿਬੜ ਗਿਆ ਸੀ ਵਧੀਆ। ਅਤੇ ਇਹ ਲਿਟੀਆਂ ਪਈਆਂ ਨੇ ਅੱਜ ਤਾਂ ਲੱਤਾਂ ਨਸਾਲ ਕੇ। ਸਾਰਿਆਂ ਦੇ ਜੋਤ ਨੇ ਲਾਤਾ ਸੀਗਾ ਫਿਰ ਤੇਲ। ਖੁਰਕੋ ਲੜਦੀ ਸੀ ਇਹਨਾਂ ਦੇ ਜਦੋਂ ਸਿੰਗਾਂ 'ਤੇ ਤੇਲ ਲਾਉਂਦਾ ਸੀਗਾ, ਅੱਖਾਂ ਮੀਚਦੀਆਂ ਸੀਗੀਆਂ ਤੇਲ ਲਾਉਣ ਵੇਲੇ।
ਇੱਧਰ ਨਵਾਈ ਜਾਂਦੇ ਸੀਗੇ ਕੁੱਤੀ, ਇਹਦਾ ਜੋਤ ਦਾ ਚਾਚਾ ਕੁੱਤੀ ਨਵਾਈ ਜਾਂਦਾ ਸੀ ਇੱਧਰ ਰੂਬੀ ਨੂੰ ਆਪਣੀ ਨੂੰ। ਜੋਤ ਇੱਧਰ ਦੇਖਦਾ ਸੀ, ਕਹਿੰਦਾ ਅੱਜ ਰੂਬੀ ਵੀ ਨਹਾ ਲਈ। ਅਤੇ ਜੋਤ ਨੇ ਫਿਰ ਨਾ ਮੱਝਾਂ ਦੇ ਖੁਰਾਂ 'ਤੇ ਵੀ ਤੇਲ ਲਾਤਾ ਸੀਗਾ। ਕਹਿੰਦਾ ਮੰਮੀ ਖੁਰਾਂ 'ਤੇ ਵੀ ਲਾ ਦਿਆਂ? ਮੈਂ ਕਿਹਾ ਲਾ ਦੇ, ਚੱਲ ਕੋਈ ਨਾ, ਵਧੀਆ ਗੋਹਾ ਜਿਹਾ ਨਹੀਂ ਲੱਗਦਾ ਫਿਰ ਜੇ ਤੇਲ ਲੱਗਿਆ ਹੋਵੇ। ਪਰ ਇਹਨਾਂ ਨੇ ਤਾਂ ਲਾ ਹੀ ਲੈਣਾ ਹੁੰਦਾ ਗਾ। ਜੋਤ ਨੇ ਅੱਜ ਪਹਿਲੀ ਵਾਰ ਬਹੁਤ ਸ਼ੌਂਕ ਨਾਲ ਤੇਲ ਲਾਇਆ ਸੀਗਾ ਪਸ਼ੂਆਂ ਦੇ। ਕੱਟੇ ਦੇ ਫੂਲ 'ਤੇ ਲਾਉਣ ਲੱਗ ਗਿਆ, ਮੰਮੀ ਫੂਲ 'ਤੇ ਤੇਲ ਲਾ ਦਾਂ। ਮੈਂ ਕਿਹਾ ਫੂਲ ਤਾਂ ਚਿੱਟਾ ਸੋਹਣਾ ਲੱਗਦਾ, ਤੇਲ ਕਾਹਤੋਂ ਲਾਉਣਾ ਤੇ। ਇਹ ਨਵਾਉਂਦੇ ਸੀਗੇ ਰੂਬੀ ਨੂੰ। ਅੱਜ ਤਾਂ ਆਪਾਂ ਆਪਣੇ ਸਾਰੇ ਜਾਨਵਰ ਨਹਾ ਲਏ, ਰੂਬੀ ਵੀ, ਪਸ਼ੂ ਵੀ, ਅਤੇ ਅੱਜ ਤਾਂ ਸਾਰਿਆਂ ਨੇ ਸੋਨੇ ਦੇ ਵਾਲ ਕਰ ਲਏ। ਜੋਤ ਕਹੀ ਜਾਂਦਾ ਸੀ, ਮੰਮੀ ਅੱਜ ਤਾਂ ਆਪਣੇ ਘਰੇ ਸੋਨਾ ਹੀ ਸੋਨਾ ਹੋ ਗਿਆ, ਸਾਰਿਆਂ ਦੇ ਵਾਲ ਸੋਨੇ ਦੇ ਹੋ ਗਏ, ਮੱਝਾਂ ਦੇ ਵੀ, ਰੂਬੀ ਦੇ ਵੀ, ਆਪਣੇ ਵੀ। ਮਾਘੀ ਮਨਾ ਲਈ। ਵਾਲਾਂ ਨੂੰ ਧੁੱਪ ਲਵਾ ਲੈ ਕਿ ਜੂੜਾ ਕਰ ਫੇਰ ਕੇ ਡਰ ਲੈ ਕੇ ਆਉਣਾ।
ਮੈਂ ਤਾਂ ਡਰਾਇਰ ਲੈ ਕੇ ਆਉਣਾ ਪਹਿਲਾਂ। ਲਿਆ ਮੈਂ।
ਫੇਰ ਲਵਾਏਗਾ ਧੁੱਪ ਵਾਲਾਂ ਨੂੰ? ਨਾ, ਫੇਰ ਲਵਾਏਗਾ ਧੁੱਪ ਵਾਲਾਂ ਨੂੰ।
ਲਿਆ।
ਤੇ ਚਲੋ ਜੀ, ਅੱਜ ਅਸੀਂ ਸਾਰੇ ਨਹਾ ਲਏ, ਪਸ਼ੂ ਵੀ, ਰੂਬੀ ਵੀ ਨਹਾ ਲਈ, ਅਸੀਂ ਆਪ ਵੀ ਸਾਰੇ ਆਪਾਂ ਨਹਾਉਣੀ ਸੀਗਾ। ਰੂਬੀ ਤੇ ਪਸ਼ੂ ਵੀ ਨਵਾਤੇ ਅੱਜ। ਮਾਘੀ ਮਨਾ ਲਈ ਅੱਜ ਮੱਝਾਂ ਨੇ ਵੀ ਨਹਾ ਕੇ। ਜੋਤ ਨੇ ਲਾਤਾ ਤੇਲ। ਤੇ ਵੀਡੀਓ the and ਵੀ ਆਪਾਂ ਇੱਥੇ ਹੀ ਕਰਦੇ ਹਾਂ। ਮਿਲਾਂਗੇ ਕਿਸੇ ਹੋਰ ਵੀਡੀਓ ਨਾਲ। ਵੀਡੀਓ ਚੰਗੀ ਲੱਗੀ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਜੀ। ਜਿਹੜੇ ਮੇਰੇ ਚੈਨਲ ਤੇ ਨਵੇਂ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ।
ਤਗੜਾ ਪਾਰਾ।